ਸਸਿ ਗੱਲ ਸਾਰਿਆਂ ਨੂੰ ਜਿਹੜਾ ਵੀ ਦੌਰ ਗੋਜ ਰਿਹਾ ਰਵਿਆ ਤੁਹਾਨੂੰ ਪਤਾ ਹੀ ਆ ਉਹਦੇ ਵਿੱਚ ਕੀ ਕੀ ਚੀਚਾਂ ਚਲਦੀਆਂ ਪਈਆਂ ਨੇ ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ ਇਸ ਕਰਕੇ ਮੈਂ ਵੀਡੀਓ ਬਣਾਉਣ ਲੱਗਿਆ ਮੈਂ ਲਾਸਟ ਵੀਡੀਓ ਬਣਾਉਣ ਲੱਗਿਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਲਾਸਟ ਵੀਡੀਓ ਇਸ ਤੋਂ ਬਾਅਦ ਮੈਂ ਸ਼ਾਇਦ ਵੀਡੀਓ ਨਾ ਬਣਾ ਸਕਾਂ ਸਿੱਧੀ ਗੱਲ ਹੈ ਮੇਰੀ ਇੱਕ ਬੰਦਾ ਤੁਸੀਂ ਚਿੱਟੇ ਵਿੱਚ ਰੋਕਦੇ ਪਏ ਹੋ ਜਿਨ੍ਹਾਂ ਕੋਲ ਇੱਕ ਇੱਕ ਗ੍ਰਾਮ ਮਿਲਦਾ ਪਿਆ ਮੇਰੇ ਤਾਂ ਪਰਿਵਾਰ ਨੂੰ ਲੱਗਿਆ ਮੇਰੇ ਬੱਚੇ ਰੁਲ ਗਏ ਇੱਕ ਬੰਦੇ ਨੇ ਆਪਣੀ ਫੋਕੀ ਫੇਮ ਦੇ ਕਰਕੇ ਕੀ ਕੁਝ ਕਰਵਾਤਾ ਠੀਕ ਆ ਆ ਤੁਸੀਂ ਦੇਖ ਸਕਦੇ ਹੋ ਸਾਡਾ ਪਰਿਵਾਰ ਇਸ ਘਟੀਆ ਬੰਦੇ ਨੇ ਇੰਨਾ ਕਿ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ ਰਹਿਣਾ ਨਹੀਂ ਰਹਿਣਾ ਤਾਂ ਬਾਅਦ ਦੀ ਗੱਲ ਹੈ ਹੁਣ ਤੁਸੀਂ ਇਹ ਦੱਸੋ ਸਾਡਾ ਪਰਿਵਾਰ ਮੇਰੇ ਡੈਡੀ ਹੈ ਨਹੀਂ ਗਏ ਠੀਕ ਹੈ ਥੋਡੇ ਆ ਮੇਰਾ ਛੋਟਾ ਬੇਟਾ ਹੈ ਵੱਡਾ ਬੇਟਾ ਮੇਰੇ ਕੋਲ ਹੈ ਛੋਟਾ ਉਹਦੇ ਕੋਲ ਹੈ ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹਣ ਪੁੱਛਦੇ ਹਾਂ ਤੂੰ ਰੋਟੀ ਖਾ ਲਈ ਔਰ ਹੁੰਦਾ ਮੈਂ ਚੁੱਪ ਕਰਾਂ ਨਾ ਮੈਨੂੰ ਦੋ ਚੁੱਪ ਕਰਾਉਣਾ ਆਹ ਪਤਾ ਨਹੀਂ ਕਿੰਨੇ ਕੁ ਸੇਵਾ ਵਾਲੇ ਪਏ ਹੋਣਗੇ ਇਹਨਾਂ ਤੋਂ ਅੱਜ ਤੱਕ ਮੈਂ ਕਮਾ ਕੇ ਇੱਧਰ ਵਿਖਾਈ ਮਾੜਾ ਜਾ ਅਲੱਗ ਅਲੱਗ ਸਟੋਰਾਂ ਨੇ ਮੇਰੇ ਆ ਚੱਲਦੇ ਪੈਣੇ ਜਿਹੜੇ ਕੀ ਅੱਜ ਮੇਰੇ ਲਈ ਮਿੱਟੀ ਨੇ ਜਮਈ ਮਿੱਟੀ ਨੇ ਮੈਨੂੰ ਇੱਜ਼ਤ ਪਿਆਰੀ ਹੈ ਮੈਨੂੰ ਪੈਸਾ ਪਿਆਰਾ ਨਹੀਂ ਹੈਗਾ ਕੋਈ ਐਦਾਂ ਦੀ ਚੀਜ਼ ਨਹੀਂ ਹੋਣੀ ਸ਼ਾਇਦ ਜਿਹੜੀ ਮੇਰੇ ਕੋਲ ਨਾ ਹੋਵੇ ਜਿਹੜੀ ਮਿਡੀਓਕਰ ਫੈਮਲੀ ਨੂੰ ਚਾਹੀਦੀ ਹੋਵੇ ਸੱਚੀ ਨਹੀਂ ਹੋਣੀ ਹੈ ਇਹ ਸੱਚੀ ਸਭ ਕੁਝ ਹੈਗਾ ਮਹਾਰਾ ਦੀ ਕਿਰਪਾ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਅਸੀਂ ਅੱਜ ਤੱਕ ਮਦਦ ਕਰ ਚੁੱਕੇ ਹਾਂ ਕਿਸੇ ਤੋਂ 5000 ਰੁਪਏ ਵੀ ਨਹੀਂ ਅਸੀਂ ਮੰਗੇ ਹੈਗਾ 5000 ਰੁਪਏ ਵੀ ਨਹੀਂ ਕਦੀ ਕਿਸੇ ਤੋਂ ਅਸੀਂ ਮੰਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਇੰਟਰਪੋ ਆ ਚੁੱਕੇ ਆ ਕੀ ਕਰ ਚੁੱਕੇ ਆ 20 ਤੋਂ 25 ਲੱਖ ਦੀ ਮਦਦ ਕਰ ਚੁੱਕੇ ਆ ਵੱਡੇ ਤੋਂ ਵੱਡੇ ਬੰਦੇ ਨਾਲ ਮੇਰੇ ਲਿੰਕ ਹੈਗੇ ਆ ਠੀਕ ਹੈ ਸਾਰੇ ਜਿੰਨੇ ਵੀ ਸੈਲਿਬ੍ਰਿਟੀ ਹੈ ਮੈਨੂੰ ਸਾਰੇ ਜਾਣਦੇ ਆ ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ ਹਾਂ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਸੜਕ ਤੇ ਆ ਕੇ ਬੈਠ ਕੇ ਉਹਨਾਂ ਨੂੰ ਬੁਲਾ ਕੇ ਤਰਨ ਵਾਲਾ ਆ ਕਦੀ ਮੈਂ ਕਿਹੜੇ ਦਫ਼ਤਰ ਜਾਣਾ ਮੈਂ ਕਦੀ ਕਿਹੜੇ ਦਫ਼ਤਰ ਜਾਣਾ ਮਾਂ ਮੇਰੀ ਕਿਹੜੇ ਦਫ਼ਤਰ ਜਾਂਦੇ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਸਿਰਫ ਇੱਕ ਬੰਦੇ ਕਰਕੇ ਉਹਨੇ ਨੇਕਾਂ ਕਰ ਖਰਾਬ ਕੀਤੇ ਸਾਡਾ ਵੀ ਖਰਾਬ ਕਰਦਾ ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲੇ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਰੇ ਗਾਲਾਂ ਚਲਾਉਂਦਾ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਤੁਹਾਨੂੰ ਵੀ ਸਾਰਿਆਂ ਨੂੰ ਦਿਖਦਾ ਜਦੋਂ ਮੈਂ ਜਾਂਨਾ ਵਾਂ ਦਫ਼ਤਰ ਚ ਅਗਲੇ ਨੂੰ ਪਤਾ ਹੁੰਦਾ ਯਾਰ ਇਹ ਕੀ ਕਹਿਤਾ ਕੁੱਤੇ ਜਾਨਵਰਾਂ ਦੀਆਂ ਫੋਟੋਆਂ ਲਾ ਕੇ ਸਾਡੇ ਨਾਲ ਉਪਾਰਿਆ ਸਿਰਫ ਇੱਕ ਬੀਜੇਪੀ ਦੇ ਇੱਕ ਬੀਜੇਪੀ ਦੇ ਐਮਪੀ ਵਿੱਚ ਉਹ ਜਿੱਥੇ ਜਾਂਦਾ ਫੋਨ ਕਰ ਦਿੰਦਾ ਸਾਡਾ ਕੰਮ ਨਹੀਂ ਹੁੰਦਾ ਤੇ ਮੈਂ ਪਰੇਸ਼ਾਨ ਹੋ ਕੇ ਅੱਜ ਮੈਂ ਵੀਡੀਓ ਪਾ ਰਿਆਂ ਇਹਨੇ ਅੱਜ ਤੱਕ ਮੈਨਾਂ ਇੰਨਾ ਕੁਝ ਕੀਤਾ ਜੇਲ੍ਹ ਭੇਜਿਆ 5-7 ਲੱਖ ਰੁਪਏ ਲਵਾਇਆ ਮੇਰੇ ਜੇਲ੍ਹ ਚ ਕੁੱਟ ਕੁੱਟ ਪਾਈ ਪੈਸਿਆਂ ਪਿੱਛੇ ਘਰੇ ਪੈਸੇ ਡਿਮਾਂਡ ਕਰਨ ਪਿੱਛੇ ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ ਮੇਰਾ ਮੂੰਹ ਵਗੈਰਾ ਬਾੜ ਦਿੱਤਾ ਗਿਆ ਇੰਨਾ ਕੁਝ ਮੇਰੇ ਨਾਲ ਹੋਇਆ ਮੈਂ ਤਾਂ ਵੀ ਚੁੱਪ ਰਿਹਾ ਪ੍ਰਸ਼ਾਸਨ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਹਜੇ ਤੱਕ ਬਹੁਤ ਸਭ ਕੋ ਦੇਖ ਰਹਾ ਪਿਆ ਵਾ ਸੋਸ਼ਲ ਮੀਡੀਆ ਤੇ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ ਵਿਧਵਾ ਔਰਤ ਨੂੰ ਇੱਕ ਗਾਲਾਂ ਕੱਢ ਰਹੇ ਨੇ ਕੀ ਕੁਝ ਕਰ ਰਹੇ ਨੇ ਮੈਂ ਬਹੁਤ ਮਜਬੂਰ ਆ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ ਕਿਹਨੂੰ ਨਾ ਕਰਾਂ ਤੇ ਨਾ ਮੈਂ ਕਿਸੇ ਨੂੰ ਹੁਣ ਫੋਨ ਕਰਨਾ ਤੇ ਨਾ ਮੈਂ ਕਿਸੇ ਦਫ਼ਤਰ ਤੇ ਜਾਣਾ ਮੇਰੇ ਭਰਾ ਮੇਰੇ ਘਰ ਦੇ ਮੇਰੇ ਆਲੇ ਦੁਆਲੇ ਤਾਂ ਫਿਰਦੇ ਆ ਵੀ ਇਹ ਕੁਝ ਕਰਨਾ ਲਵੇ ਆਲੇ ਦੁਆਲੇ ਫਿਰਦੇ ਆ ਕਦੀ ਉਹਨੂੰ ਬਿਠਾਉਂਦੇ ਆ ਮੇਰੇ ਕੋਲ ਕਦੀ ਉਹਨੂੰ ਬਿਠਾਉਂਦੇ ਇਕੱਲੇ ਨੂੰ ਮੈਨੂੰ ਜਾਣ ਨਹੀਂ ਦਿੰਦੇ ਹੈਗੇ ਸੋ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਟਾਈਮ ਸ਼ਾਇਦ ਮੈਂ ਇਸ ਤੋਂ ਬਾਅਦ ਕੋਈ ਵੀਡੀਓ ਨਾ ਬਾਵਾਂ ਜੇ ਮੇਰੇ ਮੇਰੇ ਤੇ ਕੰਮ ਦਾ ਇੰਨਾ ਕੋ ਬਰਡਨ ਆ ਵੀ ਬਹੁਤ ਘਰ ਮੇਰੇ ਨਾਲ ਜੁੜੇ ਹੋਏ ਨੇ 30 ਤਾਂ ਮੇਰੇ ਨਾਲ ਲੋਕ ਹੋਣੇ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ ਤੇ 100 ਮੇਰੇ ਨਾਲ ਉਹ ਪਰਿਵਾਰ ਹੈ ਜਿਨ੍ਹਾਂ ਦੀ ਮੈਂ ਸੇਵਾ ਕਰਦਾ ਤੇ 30 ਮੇਰੇ ਨਾਲ ਡੀਲਰ ਜੁੜੇ ਹੋਏ ਨੇ ਜਿਹੜਾ ਤੋਂ ਮੈਂ ਮਾਲ ਲੈਣਾ ਬਹੁਤ ਲੰਬੀ ਚੈਨ ਆ ਮੈਂ ਜਿੱਥੇ ਫਸੇ ਹੋਇਆ ਇਸ ਕਰਕੇ ਮੈਨੂੰ ਆਣਾ ਪੈਂਦਾ ਪਰ ਮੈਂ ਹੁਣ ਕੁਝ ਨਹੀਂ ਕਰਨਾ ਮੈਨੂੰ ਕੋਈ ਫੋਨ ਮੈਸੇਜ ਨਾ ਕਰੇ ਨਾ ਮੈਂ ਕਿਸੇ ਦਾ ਚੱਕਣਾ ਜੇ ਤੁਹਾਡੇ ਤੋਂ ਹੁੰਦਾ ਕੁਝ ਕਰ ਲਿਓ ਨਹੀਂ ਹੁੰਦਾ ਤਾਂ ਰ ਬਹੁਤ ਮੇਰੀ ਲੈਣਦਾਰੀ ਵੀ ਹੈ ਬਹੁਤ ਮੇਰੀ ਦੇਣਦਾਰੀ ਹੈ ਇੱਕ ਸਿਸਟਮ ਦੇ ਵਿੱਚ ਮੈਂ ਫਸਿਆ ਹੋਇਆ ਜਿਹਦੇ ਨਾਲ ਸਰਕਲ ਚੱਲੀ ਜਾਂਦਾ ਬਹੁਤ ਵਧੀਆ ਸਰਕਲ ਆ ਬਹੁਤ ਸੋਹਣਾ ਸਾਡਾ ਕੰਮ ਆ ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ ਬੱਚਾ ਮੇਰਾ ਲੱਗ ਕਰਦਾ ਛੋਟਾ ਜਿਹਾ ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ 9 ਮਹੀਨੇ ਦਾ ਬੱਚਾ ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ ਉਹਦੀ ਤਾਂ ਬੇਅਕਲੀ ਹੈ ਮੇਰੀ ਥੋੜੀ ਬੇਅਕਲੀ ਹੈ ਮੇਰੇ ਨਾਲ ਤਾਂ ਧੱਕਾ ਹੋਇਆ ਮੇਰਾ ਤਾਂ ਪਰਿਵਾਰ ਗਿਆ ਮੇਰੇ ਪੈਸੇ ਅੱਜ ਕਿਸ ਕੰਮ ਦੇ ਨਹੀਂ ਮੇਰੀਆਂ ਗੱਡੀਆਂ ਕਾਰਾਂ ਕਿਸ ਕੰਮ ਦੀਆਂ ਮੇਰਾ ਸੋਨਾ ਪਾਇਆ ਕਿਸ ਕੰਮ ਦਾ ਤੋਡੇ ਪਰਿਵਾਰਾਂ ਦੇ ਕੋਈ ਗੱਲਾਂ ਨਹੀਂ ਨੋਮੀਨਲ ਗੱਲਾਂ ਨਹੀਂ ਹੈਗੀਆਂ ਮੈਂ ਅਫਸਰਾਂ ਨੂੰ ਕਹਿਣਾ ਤੁਸੀਂ ਆਪਣੇ ਦੇ ਲਾ ਕੇ ਦੇਖੋ ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ ਜੇ ਕੋਈ ਤੁਹਾਡਾ ਬੱਚਾ ਲੱਗ ਕਰ ਦੇਵੇ ਜੇ ਕੋਈ ਤੁਹਾਡੇ ਕੋਲ ਇੰਨਾ ਕੁਝ ਹੁੰਦੇ ਉਹਨਾਂ ਦੇ ਬਾਵਜੂਦ ਵੀ ਤੁਸੀਂ ਆਪਣੇ ਆਪ ਨੂੰ ਕੱਲਾ ਪਾਵਰਲੈਸ ਮਹਿਸੂਸ ਕਰੋ ਪਤਾ ਨਹੀਂ ਕਿਹਦੇ ਨਾਲ ਮੇਰੇ ਲਿੰਕ ਨੇ ਮੈਂ ਹੁਣ ਧਰਨਾ ਲਵਾ ਮੈਂ ਇੱਥੇ ਕੀ ਕਰਾਂ ਮੈਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ ਕੁਝ ਨਹੀਂ ਕਰ ਸਕਦਾ ਕਦੀ ਸਾਡੀ ਪ੍ਰਾਪਰਟੀ ਤੇ ਆ ਕੇ ਉਹ ਧਰਨਾ ਦਿੰਦੇ ਨੇ ਅਸੀਂ ਅੱਗੇ ਲਿਆਂਵਾਂਗੇ ਅਸੀਂ ਅਸੀਂ ਕਬਜ਼ਾ ਦਵਾਵਾਂਗੇ ਕਿਸੇ ਦੇ ਪਿਓ ਦੀ ਥੋੜੀ ਆ ਉਹ ਉਹ ਮੇਰੀ ਪ੍ਰਾਪਰਟੀ ਆ ਉਹ ਤੇ ਕਿਵੇਂ ਤੁਸੀਂ ਕਬਜ਼ਾ ਕਰ ਲਓਗੇ ਤੁਹਾਡੇ ਕੋਲ ਇੱਕਾ ਕਾਗਜ਼ ਵੀ ਨਹੀਂ ਹੈਗਾ ਸਾਰਾ ਕੁਝ ਮੇਰੇ ਨਾਮ ਤੇ ਆ ਬੱਚਾ ਵੀ ਗਿਆ ਜਨਾਨੀ ਵੀ ਗਈ ਮਾਂ ਦੀ ਇੱਜ਼ਤ ਵੀ ਗਈ ਸਾਡੀ ਇੱਜ਼ਤ ਵੀ ਗਈ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਇਆ ਜਾਂਦੇ ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ ਅੱਜ 6 ਤਰੀਕ ਹੈ ਮੈਂ 5 ਦਿਨ ਦੇਖਣਾ ਅਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਝ ਨਾ ਕੁਝ ਕਰ ਲਵਾਂਗਾ ਮੈਨੂੰ ਤਾਂ ਬਰਦਾਸ਼ਤ ਨਹੀਂ ਹੁੰਦਾ ਮੈਨੂੰ ਤਾਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂਦਾ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌ ਰਿਹਾ ਇਸ ਟਾਈਮ ਮੈਂ ਤਾਂ ਨਹੀਂ ਸੌਦਾ ਨਾ ਮੈਨੂੰ ਨੀਂਦ ਆਂਦੀ ਪਈ ਐ ਅੱਜ 6 ਤਰੀਕ ਹੈਗੀ ਐ 11 ਤਰੀਕ ਤੱਕ ਮੈਂ ਦੇਖਣਾ ਜੇ ਤੁਹਾਡੇ ਕੋਲ ਕੁਝ ਹੋਇਆ ਤਾਂ ਠੀਕ ਐ ਜੇ ਨਹੀਂ ਹੋਇਆ ਬਸ ਮੈਂ ਹੋਰ ਬੇਇਜ਼ਤੀ ਨਹੀਂ ਕਰਵਾ ਸਕਦਾ ਮੈਂ ਹੋਰ ਨਹੀਂ ਕਰਵਾ ਸਕਦਾ ਮੈਂ 11 ਤਰੀਕ ਤੱਕ ਦੇਖਣਾ ਜੇ ਤਾਂ ਪ੍ਰਸ਼ਾਸਨ ਤੋਂ ਕੁਝ ਹੁੰਦਾ ਠੀਕ ਆ ਉਸ ਬੰਦੇ ਦਾ ਨਹੀਂ ਹੁੰਦਾ ਤਾਂ ਮੈਂ ਸਮਝ ਜਾਊਂਗਾ ਬਸ ਠੀਕ ਬਹੁਤ ਜਾਣਿਆਂ ਦੇ ਫੋਨ ਆ ਰਹੇ ਸਾਨੂੰ ਅਗਲਗ ਨੰਬਰਾਂ ਤੋਂ ਜੇਲਾਂ ਜੋ ਕਿੱਥੋਂ ਕਿੱਥੋਂ ਆ ਰਹੇ ਆ ਗਰੁੱਪ ਉਹ ਗਰੁੱਪ ਇਹ ਤਾਂ ਚਾਹੁੰਦਾ ਆ ਵੀ ਮੈਨੂੰ ਕੋਈ ਮਾਰੇ ਤੇ ਮੈਂ ਇਹਦੇ ਗੱਲ ਪਾਵਾਂ ਮੈਂ ਉਹਦਾ ਦਾ ਬੰਦਾ ਹੈ ਨਹੀਂ ਮੈਂ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣਾ ਚਾਹੁੰਨਾ ਪਰ ਇਹ ਪ੍ਰਸ਼ਾਸਨ ਦੇ ਹੱਥਾਂ ਭਗਵੰਤ ਮਾਨ ਦੇ ਭਗਵੰਤ ਮਾਨ ਦੇ ਹੱਥਾਂ ਸਾਡੇ ਐਸਐਸਪੀ ਸਾਹਿਬ ਦੇ ਹੱਥ ਤਾਂ ਜੀ ਕੁਝ ਕਰਨਾ ਨਹੀਂ ਕਰਨਾ ਤੁਸੀਂ ਦੇਖ ਲਿਓ ਆਪਣੇ ਤੇ ਇੱਕ ਵਾਰੀ ਲਾ ਕੇ ਦੇਖਿਓ ਕੋਈ ਤੁਹਾਨੂੰ ਸਾਲਾ ਵੀ ਕਵੇ ਮੇਰੇ ਤੋਂ ਹੋਰ ਗੇੜੇ ਨਹੀਂ ਮੱਜਦੇ ਮੈਂ ਕਿਸੇ ਦੀ ਮਿਹਨਤ ਨਹੀਂ ਕਰਨੀ ਮੈਂ ਕਹਿੰਦਾ ਫੋਨ ਨਹੀਂ ਚੁੱਕਣਾ ਆ 6 ਤਰੀਕ ਆ 11 ਤਰੀਕ ਤੱਕ ਤੁਹਾਡੇ ਕੋ ਟਾਈਮ ਦਿੱਤਾ ਜੇ ਤੁਹਾਡੇ ਤੋਂ ਕੋਈ ਦਾ ਕੁਝ ਹੁੰਦਾ ਤਾਂ ਕਰ ਦਿਓ ਨਹੀਂ ਹੁੰਦਾ ਤਾਂ ਬਹੁਤ ਧੰਨਵਾਦ ਐਨਾ ਕੁਝ ਕੀਤਾ ਗਿਆ ਬਰਥ ਸਾਰਾ ਕੁਝ ਕੰਮ ਸਾਰਾ ਕੁਝ ਨਾਂ ਲੈ ਕੇ ਮਰੂੰਗਾ ਬਸ ਸਾਰਾ ਕੁਝ ਨਾਂ ਲੈ ਕੇ ਕਿਸੇ ਜੋਗਾ ਕੁਝ ਨਹੀਂ ਛੱਡਣਾ ਮੈਂ ਕੀ ਜਿੱਦੀ ਸੇਵਾ ਨਹੀਂ ਮਨ ਕੋਈ ਕੁਝ ਨਹੀਂ ਕਰਦਾ ਸਾਰਾ ਕੁਝ ਨਾਨ ਲੈ ਕੇ ਜਾਊਂਗਾ ਜਿੱਥੇ ਵੀ ਜਾਊਂਗਾ ਬਸ ਮੈਂ ਪੰਜਾਬੀ ਦੀ ਦਾਸ ਤਾ ਮੇਰਾ ਟਰੈਕ ਰਿਕਾਰਡ ਘੜਾ ਲਿਓ ਮੇਰੇ ਏਰੀਆ ਚ ਪੁੱਛ ਲਓ ਸਾਰਾ ਪਰਿਵਾਰ ਜਿੱਥੋਂ ਮਰਜੀ ਮੇਰੇ ਬਾਰੇ ਪੁੱਛ ਲਿਓ ਜਿਹਨੂੰ ਨਹੀਂ ਪਤਾ ਬਸ ਮੈਨ ਤੋਂ ਹੋਰ ਬੇਇੱਜ਼ਤੀ ਨਹੀਂ برداشت ਹੁੰਦੀ ਜੇ ਤੁਹਾਡੇ ਤੋਂ ਕੁਝ ਹੁੰਦਾ ਕਰ ਲਿਓ 11 ਤਰੀਕ ਤੱਕ ਤੁਹਾਨੂੰ ਲਾਸਟ ਬਸ ਧੰਨਵਾਦ